ਆਂਟੀ ਜੀ, ਮੈਡਮ ਜੀ, ਦੀਦੀ, ਕੋਈ ਸੁਣਦਾ ਹੀ ਨਹੀਂ।
ਕੌਣ ਆ ਭਾਈ? ਕੀ ਆ ਭਾਈ ਕੁੜਗੇ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਕੀ ਦੇਖਦੇ ਸੀਗੇ?
ਕੁਛ ਨਹੀਂ, ਤੂੰ ਕੰਮ ਦੱਸ।
ਤੁਸੀਂ ਦੇਖਦੇ ਸੀ?
ਨਹੀਂ ਨਹੀਂ, ਤੂੰ ਕੁਛ ਨਹੀਂ ਦੇਖਦੀ, ਕੰਮ ਦੱਸ ਤੂੰ।
ਦੀਦੀ, ਮੈਂ ਸਰਵੇ ਕਰਨ ਆਈ ਆ।
ਤੇ ਕਰ ਲੈ, ਮੈਨੂੰ ਕੀ ਪੁੱਛਦੀ ਆ?
ਇੱਥੇ ਨਹੀਂ ਸਰਵੇ ਨਹੀਂ ਹੋਣਾ।
ਤੇ ਫਿਰ ਇੱਥੇ ਲੈਣ ਕੀ ਆਈ ਭਾਈ, ਜੇ ਇੱਥੇ ਹੋਣਾ ਨਹੀਂ ਸੀ?
ਦੀਦੀ, ਮੈਂ ਤੁਹਾਡੀ ਸਾਰੀ ਫੈਮਿਲੀ ਦੀ ਆਈਡੀ ਲੈਣ ਆਈ ਆ।
ਅੱਛਾ, ਆਈਡੀ ਆ ਜਾ ਦਿੰਨੀ, ਉਹ ਤਾਂ ਸਾਡੇ ਸਾਰੇ ਟੱਬਰ ਦੀ ਆ।
ਚਲੋ, ਚਲੋ।
ਨੀ ਕੋਮਲੇ, ਨੀ ਕੋਮਲੇ, ਆਈਡੀ ਲੈਣ ਆਈ ਆ, ਨੀ ਭੱਜ ਕੇ, ਨੀ ਆਈਡੀ ਘਰੇ ਹੀ ਲੈਣ ਆ ਗਏ ਨੀ ਅੱਜ। ਬਹਿ ਜਾ ਭੈਣੇ, ਬਹਿ ਜਾ। ਮੈਨੂੰ ਐਂ ਦੱਸ ਭੈਣੇ ਫੇਰ। ਭੈਣੇ ਬਹਿ ਜਾ, ਬਹਿ ਜਾ।
ਬਸ ਦੀਦੀ, ਬੈਠੀ।
ਆ ਕੌਣ ਆ ਗਿਆ?
ਨੀ ਕੋਮਲੇ, ਘਰੇ ਹੀ ਆ ਗਈ ਅੱਜ ਤਾਂ ਮੈਡਮ ਆਈਡੀ ਲੈਣ ਆਪਣੀ।
ਸਤਿ ਸ੍ਰੀ ਅਕਾਲ। ਆਈਡੀ?
ਆਈਡੀ ਲੈਣ ਆਈ ਆ।
ਨੀ ਵਾਹ।
ਚੱਲ ਵੇ, ਚੱਲ ਵੇ, ਮੈਡਮ ਆਈ ਆਈਡੀ ਲੈਣ। ਚੱਲ, ਚੱਲ, ਆਈਡੀ ਲੈਣ ਆਈ। ਬਹਿ ਜਾ।
ਜਾ ਜਾ ਬੱਚੇ।
ਬੈਠੋ ਜੀ, ਬੈਠੋ।
ਤੁਸੀਂ ਐਂ ਕਾਹਤੋਂ ਕਰੀ ਜਾਂਦੇ ਹੋ?
ਬੈਠੋ, ਆਈਡੀ ਲੈਣ ਬੈਠੋ। ਇੱਥੇ ਬਹਿ ਜਾ, ਸਵਾਰ ਕੇ ਆਈਡੀ ਲੈ ਲੈ, ਗਲਤ ਨੰਬਰ ਨਾ ਭਰ ਲਈ ਕੋਈ। ਹਾਂ।
ਦੱਸੋ ਜੀ, ਕਿਹਦੀ ਆਈਡੀ ਲੈਣੀ ਆ?
ਕਾਹਦੀ ਲੈਣੀ ਆ?
ਹਾਂ, ਦੱਸੋ।
ਰੁਕੋ, ਦੱਸਦੀ ਆ, ਇੰਨੀ ਕਾਹਲੀ ਕਾਹਤੋਂ ਕਰਦੇ ਹੋ?
ਤੁਸੀਂ ਆਈਡੀ ਕਿਹਾ ਤੇ ਫੇਰ ਲੈਣ ਆਏ ਆ।
ਆਹੋ। ਲੈ ਸਾਨੂੰ ਤਾਂ ਚਾਅ ਚੜਿਆ ਪਿਆ ਭੈਣੇ।
ਦੀਦੀ, ਚੁੱਪ ਕਰੋਗੇ?
ਚੁੱਪ ਹੀ ਆ, ਦੱਸ।
ਦੱਸੋ, ਦੱਸੋ।
ਕਾਹਦੀ ਆਈਡੀ ਲੈਣੀ ਆ?
ਕਿੰਨੇ ਮੈਂਬਰ ਹੋ ਤੁਸੀਂ ਫੈਮਿਲੀ 'ਚ?
ਅਸੀਂ?
ਹਾਂਜੀ।
ਸਾਡੀ ਛੰਨੋ, ਸਾਡਾ ਜੋਗੀ, ਸਾਡਾ ਜੁਗਨੂ, ਸਾਡਾ ਸ਼ੇਰੂ, ਸਾਡਾ ਜਪਨੂਰ, ਸਾਡਾ ਸਰਬਜੋਤ, ਸਾਡਾ ਸੀਸ, ਸਾਡੀ ਅਮਨ, ਸਾਡੀ ਪ੍ਰੀਤੀ,
ਰੁਕੋ, ਰੁਕੋ।
ਇੰਨੇ ਜਾਣੇ ਆ ਭੈਣੇ।
ਮਨਪ੍ਰੀਤ, ਚੈਨਾ ਮੈਂਬਰ, ਸੱਤਾ, ਸਰਬ, ਮਾਸੀ ਮੀਤੋ, ਮੀਤੋ, ਚਾਚਾ ਜੱਗਾ, ਦਾਗਾ, ਦਵਿੰਦਰ, ਪੀਤਾ, ਗੁਰਬਾਜ, ਕਰਮਜੀਤ, ਵੀਰਪਾਲ, ਗਰਲਾਲ, ਕਕਣਾ, ਅਣੂ, ਕੋਮਲ, ਖੁਸ਼ੂ, ਕਕਣਾ, ਮਕਣਾ, ਚਕਣਾ, ਪਕਣਾ।
ਤੇ ਹੋਰ? ਤੇ ਤੇ ਚੱਕਣਾ।
ਚਕਣਾ ਇੱਕ ਭੈਣੇ ਰਹਿ ਗਿਆ।
ਰੁਕੋ, ਰੁਕੋ।
ਖੜ ਜਾ, ਖੜ ਜਾ। ਭੈਣੇ, ਇੱਕ ਰਹਿ ਗਿਆ। ਮਾਸੀ ਬੱਗੋ।
ਹਾਏ ਰੱਬਾ।
ਤੈਨੂੰ ਐਂ ਲੱਗਦਾ ਮੈਂ ਐਡੇ ਵੱਡੇ ਘਰ 'ਚ ਅਸੀਂ ਇਕੱਲੇ ਰਹਿੰਦੇ?
25, 26, 27 ਜਾਣੇ ਰਹਿੰਦੇ ਅਸੀਂ।
26 ਜਾਣੇ ਕਿੱਥੇ ਫਿਰਦੀ ਆ ਤੂੰ?
ਹਾਂ।
ਹਾਂਜੀ।
ਆਈਡੀਆਂ ਦਾ ਢੇਰ।
ਖੜ ਜਾ। ਨਹੀਂ, ਨਹੀਂ ਭੈਣੇ, ਖੜ ਜਾ। ਤੂੰ ਹੁਣ ਐਂ ਦੱਸ, ਆਈਡੀ ਲੈਣੀ ਕਿਹਦੀ ਆ?
ਹਾਂਜੀ, ਦੱਸਦੀ ਆ ਜੀ।
ਆਈਡੀ ਲੈਣੀ ਕਾਹਦੀ ਆ? ਇੰਸਟਾਗ੍ਰਾਮ ਦੀ,
ਫੇਸਬੁੱਕ ਦੀ,
YouTube ਦੀ, ਮੌਜ ਐਪ ਦੀ, ਸ਼ੇਅਰ ਚੈਟ ਦੀ।
ਨਹੀਂ, ਆਹੋ ਇੱਕ। ਆਹੋ ਇੱਕ ਆਏ ਆਏ ਨੀਲ ਖੱਟਾ ਜਿਹਾ।
ਨਹੀਂ, ਸਨੈਪਚੈਟ ਦੀ।
ਆਹੋ।
ਕਿਹੜੀ ਆਈਡੀ ਲੈਣੀ, ਦੱਸ ਮੈਨੂੰ।
ਕਾਹਦੀ?
ਲਿਖਾਵਾਂ।
ਮੈਡਮ, ਰੁਕੋ, ਰੁਕੋ, ਮੈਂ ਉਹ ਆਈਡੀ ਨਹੀਂ ਲੈਣ ਆਈ ਜੀ।
ਹੋਰ?
ਲੈ। ਹਾਏ ਰੱਬਾ।
ਓਹ, ਆਪ ਹੀ ਤਾਂ ਕਹਿੰਦੀ ਆਈਡੀ ਲੈਣ ਆਈ ਆ, ਹੁਣ ਮੈਂ ਆਈਡੀ ਨਹੀਂ ਲੈਣੀ।
ਆਈਡੀ ਨਹੀਂ, ਹੋਰ ਕੀ ਲੈਣਾ?
ਨਹੀਂ ਜੀ, ਜਿਹੜੇ ਆਧਾਰ ਕਾਰਡ ਨਹੀਂ ਹੁੰਦੇ, ਉਹਦੇ ਨੰਬਰ ਲੈਣੇ, ਆਈਡੀ ਨੰਬਰ।
ਹਾਂ, ਹੁਣ ਆਂਦੀ ਆਧਾਰ ਕਾਰਡ ਵਾਲੀ।
ਸਿੱਧਾ ਕਹਿ ਦੇ ਭੈਣੇ ਵੀ ਤੂੰ ਪੀਆਰਟੀਸੀ ਵਾਲੀਆਂ ਟਿਕਟਾਂ ਲੈਣ ਆਈ ਆਂ, ਗੱਲਾਂ ਵੇਖ ਕਰਦੀ।
ਦੀਦੀ, ਕੀ ਕਹੀ ਜਾਂਦੇ ਹੋ?
ਤੇ ਆਧਾਰ ਕਾਰਡ ਤੇ ਫਿਰ ਟਿਕਟਾਂ ਫ੍ਰੀ ਆ ਉਹ, ਫਿਰ ਟਿਕਟ ਹੀ ਆ ਮੇਰੀ ਤਾਂ, ਮੈਂ ਤਾਂ ਟਿਕਟ ਹੀ ਲੈਣੀ ਭਾਈ ਕੁੜੀਏ, ਮੇਰੀ ਟਿਕਟ ਫੜਾ ਦੇ ਆਧਾਰ ਕਾਰਡ।
ਰੁਕੋ, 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 ਉਹ ਨਹੀਂ ਮੈਂ ਕਹਿੰਦੀ ਜੀ।
ਹੋਰ ਕੀ ਕਹਿਨੀ ਆ?
ਜਿਹੜੇ ਆਪਣੇ ਆਧਾਰ ਕਾਰਡ ਹੁੰਦੇ ਆ ਨਾ, ਹਾਂ। ਉਸ ਦੇ ਨੀਚੇ ਨੰਬਰ ਹੁੰਦੇ ਆ ਨਾ, ਹਾਂ। ਉਹ ਮੈਂ ਸਾਰੇ ਮੈਂਬਰਾਂ ਦੇ ਤੁਹਾਡੇ ਨੰਬਰ ਲੈ ਕੇ ਜਾਣੇ ਆ ਜੀ।
ਤੇ ਨੰਬਰ ਦੇ ਨੀ, ਲਿਖ ਨੰਬਰ 88735 36412, ਲਿਖ।
ਹਾਏ ਰੱਬਾ, ਮੈਨੂੰ ਲੱਗਦਾ ਮੈਂ ਗਲਤ ਲੋਕੇਸ਼ਨ 'ਚ ਆ ਗਈ।
ਹਾਏ ਨਹੀਂ, ਆਖੇ ਨੰਬਰ ਲੈ ਕੇ ਜਾਣੇ ਆ, ਆਖੇ ਨਹੀਂ, ਆਖੇ ਦੂਜੇ ਪਾਸੇ ਆ ਗਈ।
ਮੇਰੀ ਗੱਲ ਸੁਣ ਭੈਣੇ,
ਬਈ ਇਹ ਤਾਂ 2 ਮਿੰਟ ਚੁੱਪ ਨਹੀਂ ਆਉਂਦੀ।
ਮੇਰੀ ਗੱਲ ਸੁਣ।
ਵੇਖ ਲੈ ਕੁੜੀਏ, ਇੱਕ ਤਾਂ ਤੈਨੂੰ ਅਸੀਂ ਘਰੇ ਬਾਈ ਬਿਠਾਉਣਾ, ਸਾਡੇ ਬੰਦੇ ਹੈ ਨਹੀਂ ਘਰੇ।
ਹਾਂ।
ਤੇ ਉੱਤੋਂ ਤੂੰ ਪੁੱਠੀਆਂ ਜਿਹੀਆਂ ਕਰਦੀ ਗੱਲਾਂ।
ਸਾਡੇ ਛਿੱਤਰ ਪੈ ਜਾਣਗੇ।
ਸੁਣੋ ਜੀ, ਮੈਂ ਗਵਰਨਮੈਂਟ ਵੱਲੋਂ ਹੀ ਆਈ ਆ।
ਹਾਏ, ਸਾਨੂੰ ਕੀ ਪਤਾ ਗਵਰਨਮੈਂਟ ਵੱਲੋਂ ਆਈ ਆ। ਤੂੰ ਸਿੱਧਾ ਮੇਰੇ YouTube ਦਾ ਲਿਖ ਲੈ ਖਾਂ, ਸੇਖੋਂ ਰਖਾਲੇ ਵਾਲੇ ਲਿਖ ਲੈ, ਇੱਥੇ ਗੁਰਸੀਸ ਸੇਖੋਂ ਵਲੌਗਸ ਲਿਖ ਲੈ, ਤੇ ਇੱਥੇ ਥੱਲੇ Jaspreet Sandhu ਲਿਖ ਲੈ। ਆ ਤਿੰਨ ਆਈਡੀਆਂ ਤਾਂ ਤੈਨੂੰ ਮੈਂ ਦੇ ਦਿੱਤੀਆਂ, ਹਾਏ ਹੋਰ ਖੜੇ ਕਿਹੜੀ ਪਾ ਦੀ ਲਿਖ ਲੈ ਕਿ ਤਿੰਨੇ।
ਓ ਮਾਈ ਗੌਡ।
ਗੁੜ ਗੁੜ ਤਾਂ ਹੈ ਨਹੀਂ ਇੱਥੇ, ਲੱਸੀ ਲੁੱਸੀ ਪੀਣੀ ਹੈ ਜੇ ਚਾਹ ਪੀਣੀ ਤਾਂ ਦੱਸ ਦੇ।
ਹਾਂ।
ਹਾਏ ਰੱਬਾ, ਉਹ ਕਿਉਂ?
ਨਾਲੇ ਗੁੜ ਮੰਗੇ ਨਹੀਂ, ਹੁਣ ਗੁੜ ਅਸੀਂ ਕਿੱਥੇ ਲੈ ਗਏ?
ਉਹੀ ਹਾਂ।
ਗੁੜ ਗੁੜ ਨਹੀਂ ਆਉਂਦਾ ਸਾਡੇ।
ਮੈਂ ਕਿਹਾ ਜੀ ਹਾਏ ਰੱਬਾ।
ਲੈ।
ਹੁਣ ਰੱਬ।
ਨਹੀਂ, ਹਾਏ ਰੱਬਾ ਨੂੰ ਤੇਰੇ ਕੀ ਡਾਂਗ ਮਾਰਤੀ ਅਸੀਂ? ਹਾਏ ਰੱਬਾ ਕਾਹਦੇ ਚ ਹਾਏ ਰੱਬਾ?
ਮੇਰੀ ਗੱਲ ਸੁਣ ਨੀ ਅਮਨ।
ਮੈਂ ਕਿਹਾ ਸੀ ਜੀ ਹਾਏ ਰੱਬਾ ਆਖਿਆ
ਨੀ ਅਮਨ।
ਤੇ ਮੈਂ ਉਹੀ ਕਹਿੰਦੀ ਕੀ ਤੇਰੇ ਡਾਂਗ ਮਾਰਤੀ ਹਾਏ ਰੱਬਾ ਨੂੰ। ਤੈਨੂੰ ਅੱਧਾ ਆਈਡੀ ਤੈਨੂੰ ਮੈਂ ਦੇਤੀ, ਨੰਬਰ ਤੈਨੂੰ ਮੈਂ ਲਿਖਣ ਨੂੰ ਦੇਤਾ। ਖਰੇ ਹੁਣ ਤੂੰ ਕੀ ਭਾਲਦੀ?
ਰੁਕੋ ਤਾਂ ਸਹੀ, ਮੇਰੀ ਤਾਂ ਗੱਲ ਸੁਣ ਲਓ।
ਰੁਕ, ਰੁਕ, ਰੁਕਣ ਨੂੰ ਮੈਂ ਭੱਜੀ ਜਾਂਦੀ ਬੈਠੀ ਆ ਤੇਰੇ
ਉਹੀ ਤਾਂ ਗੱਲ ਆ। ਨਾ ਭੈਣੇ, ਤੂੰ ਬਣੀ ਤਾਂ ਪੜ੍ਹੀ ਲਿਖੀ ਫਿਰਦੀ ਆ, ਪਰ ਤੇਰੇ ਲੱਛਣ ਨਹੀਂ ਪੜ੍ਹੇ ਲਿਖੇ ਵਾਲੇ।
ਹਾਂ, ਹੋਰ ਹੀ ਗੱਲਾਂ ਬਣਾਈ ਜਾਂਦੀ ਆ, ਕਦੇ ਕੁਛ ਮੰਗਦੀ, ਕਦੇ ਕੁਛ ਮੰਗਦੀ।
ਹਾਂ।
ਐ ਤਾਂ ਇਹ ਆਪਣੇ ਜੁੱਤੀਆਂ ਪਵਾ ਦੂਗੀ।
ਹਾਂ। ਨੀ
ਤੁਹਾਡੇ ਕੋਈ ਪੜ੍ਹੀ ਲਿਖੀ ਹੈ ਨੀ ਗੀ।
ਪੜ੍ਹੀਆਂ ਹੀ ਅਸੀਂ ਸਾਰੀਆਂ।
ਹਾਂਜੀ ਦੀਦੀ।
ਪੰਜ, ਪੰਜ ਇਹ ਪੜ੍ਹੀ ਆ।
ਅੱਡੀ ਲੈਣ ਆਇਆ ਤੂੰ, ਪਾਣੀ ਦਾ ਗਲਾਸ
ਤਿੰਨ ਮੈਂ ਪੜ੍ਹੀਆਂ, ਉਹ ਚਾਰ ਦੂਜੀ ਪੜ੍ਹੀ ਆ।
ਦੀਦੀ।
ਸਾਰੀਆਂ ਅਸੀਂ ਰਲ ਕੇ 12 ਪੜ੍ਹੀਆਂ।
ਹਾਂ।
ਹਾਏ।
ਹਾਂ। ਨੀ ਕੁੜੀਏ, ਐਡੀ ਉੱਡੀ ਚੱਕ ਲੈ, ਜਿਹੜੀ ਜਿਹਦੇ ਤੇ ਫੋਟੋ ਸੋਹਣੀ ਨਹੀਂ ਨਾ ਆਉਂਦੀ, ਉਹ ਚੱਕ ਲੈ ਆਪਣਾ ਕਾਲਾ ਜਿਹਾ ਜਿਹੜਾ।
ਆਧਾਰ ਕਾਰਡ ਵਾਲਾ।
ਰੁਕੋ, ਉਹ ਆਈਡੀ ਨਹੀਂ ਲੈਣ ਆਈ ਮੈਂ।
ਬੱਸ ਵਾਲਾ।
ਤੁਹਾਨੂੰ ਮੈਂ ਕਿੰਨੇ ਵਾਰੀ
ਲੈ ਹੁਣ ਤੇ ਹੁਣ ਉਹ ਆਈਡੀ ਮੰਗੀ ਆ ਤੁਸੀਂ, ਹੁਣ ਕਿਹੜੀ ਆਈਡੀ ਲੈਣੀ ਆ ਤੂੰ?
ਨਹੀਂ, ਮੈਂ ਪਾਣੀ ਨਹੀਂ ਪੀਣਾ। ਪੀ ਲਓ। ਨਹੀਂ ਜੀ, ਪਾਣੀ ਨਹੀਂ ਪੀਣਾ। ਧੰਨਵਾਦ ਤੁਹਾਡਾ, ਮੈਂ ਗਲਤ ਲੋਕੇਸ਼ਨ 'ਚ ਆ ਗਈ।
ਨਹੀਂ, ਤਾਂ ਲੈ ਜਾ।
ਨਹੀਂ, ਨਹੀਂ। ਨਹੀਂ।
ਆਈਡੀ ਤਾਂ ਲੈ ਜਾ। ਆਈਡੀ, ਮੈਂ ਆਈਡੀ ਦੇ ਕੇ ਤੈਨੂੰ।
ਨਹੀਂ, ਨਹੀਂ।
ਨਹੀਂ, ਨਹੀਂ।
ਮੈਂ ਗਲਤ ਲੋਕੇਸ਼ਨ 'ਚ ਆ ਗਈ।
ਨਹੀਂ, ਆਈਡੀ ਲੈ ਜਾ।
ਆਈਡੀ ਤਾਂ ਲੈ ਜਾ।
ਨਹੀਂ ਅਮਨ, ਨਹੀਂ ਅਮਨ, ਆਈਡੀ ਨਹੀਂ ਲੈ ਜਾਂਦੀ। ਆਈਡੀ ਤਾਂ ਲੈ ਜਾ।
ਨਹੀਂ, ਤੁਸੀਂ ਆ ਜਾਓ,
ਆਈਡੀ ਤਾਂ ਲੈ ਜਾ।
ਆਈਡੀ ਤਾਂ ਲੈ ਕੇ ਜਾਓ। ਰੁਕੋ, ਮੇਰੀ ਐਕਟਿਵਾ ਕੌਣ ਲੈ ਗਿਆ? ਮੇਰੀ ਐਕਟਿਵਾ ਕੌਣ ਲੈ ਗਿਆ?
ਬੈਠੋ ਜੀ। ਭੈਣੇ ਬਹਿ ਜਾ, ਆਈਡੀ ਤੇ ਲੈ।
ਐਕਟਿਵਾ ਕੌਣ ਲੈ ਗਿਆ ਗੇਟ ਤੋਂ?
ਸਾਨੂੰ ਨਹੀਂ ਤਾਂ ਆਟੇ ਉੱਟੇ ਦਾ ਅੰਦਰ ਤੇਰੇ। ਹੋਏ ਹੋਏ, ਹੁਣ ਆਟਾ ਮੰਗਦੀ, ਆਟਾ ਖੜਾ ਕਿੱਥੇ? ਭੈਣੇ, ਆ ਸਾਡੇ ਤਾਂ ਪਿਆਉਣ ਵਾਲਾ।
ਮੈਂ ਤੈਨੂੰ ਮੈਂ ਕਿਹਾ ਸੀ ਮੰਗਤੀ ਆ ਇਹ,
ਆ ਮੈਂ ਸਾਨੂੰ ਕਿਹਾ ਸੀ ਪੀਣ ਕਰ ਲਓ, ਹੁਣ ਇਹਨੂੰ ਘਰੋਂ ਵੜਾਂਗੇ, ਬਾਟੀ ਆਟੇ ਦੀ ਚੱਲ ਪਾ ਦਿੰਦੀਆਂ।
ਰੁਕੋ, ਰੁਕੋ, ਮੈਂ ਤਾਂ ਬਿਨਾਂ ਐਕਟਿਵਾ ਤੋਂ ਹੀ ਠੀਕ ਆ।